Punjabi network YouTube channel ਦੇ ਇਸ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ 31 ਜਨਵਰੀ 2025 ਦਾ ਨਵਾਂ ਐਪੀਸੋਡ, ਨਵੀਆਂ ਖਬਰਾਂ, ਨਵਾਂ ਅਪਡੇਟ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਵਿੱਚ ਚੱਲਦੀਆਂ ਖਬਰਾਂ, ਦੁਨੀਆ ਭਰ ਦੇ ਵਿੱਚ ਚੱਲਦੀ ਰਾਜਨੀਤੀ, ਦੁਨੀਆ ਦੀ ਬਦਲਦੀ ਰਾਜਨੀਤੀ, ਉਹਦਾ ਕੀ ਅਸਰ ਹੋ ਰਿਹਾ ਪੰਜਾਬ ਦੇ ਉੱਤੇ, ਪੰਜਾਬ ਦੁਨੀਆ ਦੇ ਵਿੱਚ ਕਿੱਥੇ ਖੜਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਕੀ ਜਗ੍ਹਾ ਹੋਊ ਦੁਨੀਆ ਦੇ ਵਿੱਚ, ਉਹ ਸਾਰੀਆਂ ਦੁਨੀਆ ਦੇ ਵਿੱਚ ਵਾਪਰਦੀਆਂ ਘਟਨਾਵਾਂ ਦੇ ਉੱਤੇ ਸਾਡੀ ਨਜ਼ਰ ਹੁੰਦੀ ਆ ਤੇ ਅਸੀਂ ਉਹਨਾਂ ਸਾਰੀਆਂ ਘਟਨਾਵਾਂ ਨੂੰ ਪੰਜਾਬ ਦੀ ਅੱਖ ਦੇ ਨਾਲ, ਪੰਜਾਬ ਦੀ ਐਨਕ ਦੇ ਨਾਲ, ਪੰਜਾਬ ਦੇ ਦਰਪਣ ਦੇ ਵਿੱਚੋਂ ਦੇਖਣਾ ਕਿ ਉਹ ਘਟਨਾਵਾਂ ਦਾ ਸਾਡੇ ਤੇ ਕੀ ਅਸਰ ਹੋ ਰਿਹਾ। ਅੱਜ ਦੇ ਦੌਰ ਦੇ ਵਿੱਚ ਸਭ ਤੋਂ ਕੀਮਤੀ ਜੇ ਪੁੱਛੀਏ ਵੀ ਕੀ ਆ ਇਨਸਾਨ ਕੋਲੇ, ਤਾਂ ਉਹ ਸਭ ਤੋਂ ਕੀਮਤੀ ਇੱਕ ਚੀਜ਼ ਆ ਜਿਹੜੀ ਉਹਨੂੰ ਸਮਾਂ ਕਿਹਾ ਜਾਂਦਾ। ਇਹ ਸਮਾਂ ਬੜਾ ਕੀਮਤੀ ਆ। ਟੀਵੀਆਂ ਦੇ ਉੱਤੇ 2-2, 3-3 ਘੰਟੇ ਚੱਲਦੀਆਂ ਡਿਬੇਟਾਂ ਸੁਣਨ ਦਾ ਅੱਜ ਕੱਲ੍ਹ ਕਿਸੇ ਕੋਲੇ ਬਹੁਤਾ ਸਮਾਂ ਨਹੀਂ। ਸੋ ਉਹਨਾਂ ਸਾਰੀਆਂ ਖਬਰਾਂ ਦੇ ਉੱਤੇ ਸਾਡੀ ਨਜ਼ਰ ਹੁੰਦੀ ਆ ਤੇ ਅਸੀਂ ਉਹ ਖਬਰਾਂ ਬੜੇ ਸ਼ਾਰਟ ਵੀਡੀਓ ਦੇ ਵਿੱਚ ਤੁਹਾਡੇ ਅੱਗੇ, ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਹਰ ਹਫ਼ਤੇ ਹਾਜ਼ਰ ਹੁੰਦੇ ਆ। ਸੋ ਇਸ YouTube channel ਨੂੰ ਤੁਸੀਂ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ। ਸੋ ਬਿਨਾਂ ਆਪਾਂ ਸਮਾਂ ਗਵਾਏ ਪਿਛਲੇ ਇੱਕ ਹਫ਼ਤੇ ਦੇ ਵਿੱਚ ਲੰਘੀਆਂ ਖਬਰਾਂ ਦੇ ਉੱਤੇ ਗੱਲ ਕਰਦੇ ਹਾਂ। ਸੋ ਲੰਘੀ 26 ਜਨਵਰੀ, ਪਿਛਲੇ ਹਫ਼ਤੇ, ਪਿਛਲੇ 7 ਦਿਨਾਂ ਦੇ ਵਿੱਚ ਜਿਹੜੇ ਅਹਿਮ ਖਬਰਾਂ ਨੇ ਉਹਨਾਂ ਦੇ ਵਿੱਚੋਂ ਇੱਕ 26 ਜਨਵਰੀ ਦਾ ਦਿਨ ਲੰਘ ਕੇ ਗਿਆ। 26 ਜਨਵਰੀ ਨੂੰ ਜਿੱਥੇ ਭਾਰਤ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਝੰਡੇ ਚੜ੍ਹਾਏ ਜਾਂਦੇ ਨੇ, ਸੈਲੀਬ੍ਰੇਟ ਕੀਤਾ ਜਾਂਦਾ ਭਾਰਤ ਦੇ ਵੱਲੋਂ ਕਿ ਇਹ ਸਾਡਾ ਗਣਤੰਤਰ ਦਿਵਸ ਹੈ, ਪਰ ਸਿੱਖਾਂ ਦੇ ਵੱਲੋਂ ਕਦੇ ਵੀ ਇਸ ਦਿਨ ਨੂੰ ਐਕਸੈਪਟ ਨਹੀਂ ਕੀਤਾ ਗਿਆ। ਸਿੱਖ ਹਮੇਸ਼ਾ ਇਸ ਗਣਤੰਤਰ ਦਿਵਸ ਨੂੰ ਸ਼ੜਯੰਤਰ ਦਿਵਸ ਕਹਿੰਦੇ ਨੇ ਵੀ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਸ਼ੜਯੰਤਰ ਹੋਇਆ। ਇਹ 1947 ਤੋਂ ਪਹਿਲਾਂ ਸਿੱਖਾਂ ਨਾਲ ਜੋ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਹੋਏ, ਤੇ ਜੋ ਕੁਝ ਸਿੱਖਾਂ ਨਾਲ ਹੋਇਆ ਉਹ ਕਦੇ ਸਿੱਖਾਂ ਨਾਲ ਵਾਅਦਾ ਕੀਤਾ ਹੀ ਨਹੀਂ ਗਿਆ ਸੀ। ਸਿੱਖਾਂ ਨਾਲ ਵਾਅਦਾ ਹੋਇਆ ਸੀ ਵੀ ਤੁਹਾਨੂੰ ਭਾਰਤ ਦੇ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਊਗਾ ਜਿੱਥੇ ਆਜ਼ਾਦੀ ਦਾ ਨਿੱਘ ਮਾਣੋਗੇ, ਪਰ ਆਜ਼ਾਦੀ ਦਾ ਨਿੱਘ ਤਾਂ ਕੀ ਮਾਣਨਾ ਸੀ। ਜਦੋਂ ਸਿੱਖਾਂ ਨੇ ਆਪਦੇ ਪੰਜਾਬ ਦੀ ਗੱਲ ਕੀਤੀ ਤਾਂ ਪੰਜਾਬ ਦੇ ਟੁਕੜੇ ਕਰਕੇ ਛੋਟਾ ਜਿਹਾ ਸੂਬਾ ਸਿੱਖਾਂ ਨੂੰ ਫੜਾ ਦਿੱਤਾ, ਝੋਲੀ 'ਚ ਪਾ ਦਿੱਤਾ ਵੀ ਆ ਚੁੱਕੋ। ਜਦੋਂ ਪਾਣੀਆਂ ਦੀ ਗੱਲ ਕੀਤੀ ਤਾਂ ਪਾਣੀਆਂ ਦੇ ਹੱਕ ਵੀ ਖੋਹ ਲਏ ਗਏ। ਸੋ ਬੜੀ ਇੱਕ ਲੰਮੀ ਇੱਕ ਦਾਸਤਾਨ ਹੈ ਸਿੱਖਾਂ ਦੀ 47 ਤੋਂ ਬਾਅਦ ਜੋ ਕੁਝ ਸਿੱਖਾਂ ਨਾਲ ਹੋਇਆ।
10 ਅਕਤੂਬਰ 1947 ਨੂੰ ਪਹਿਲਾ ਇਨਾਮ ਜਿਹੜਾ ਜਰਾਇਮ ਪੇਸ਼ਾ ਕੌਮ ਦਾ ਸਿੱਖਾਂ ਨੂੰ ਮਿਲਿਆ ਸੀ। ਸੋ ਇਹੋ ਜਿਹਾ ਕੋਈ ਵਾਅਦਾ ਸਿੱਖਾਂ ਨਾਲ ਨਹੀਂ ਕੀਤਾ ਗਿਆ ਸੀ ਵੀ ਤੁਹਾਨੂੰ ਅਸੀਂ ਪਹਿਲਾ ਇਨਾਮ ਜਰਾਇਮ ਪੇਸ਼ਾ ਦਾ ਦੇਵਾਂਗੇ। ਸੋ ਜੋ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਹੋਏ ਤੇ ਜੋ ਕੁਝ ਸਿੱਖਾਂ ਦੀ ਝੋਲੀ ਪਾਇਆ ਗਿਆ ਉਹ ਕਦੇ ਸਿੱਖਾਂ ਨੇ ਵੀ ਨਹੀਂ ਸੋਚਿਆ ਸੀ। ਸੋ ਸਿੱਖ ਇਸ 26 ਜਨਵਰੀ ਦੇ ਦਿਹਾੜੇ ਨੂੰ ਸ਼ੜਯੰਤਰ ਦਿਵਸ ਕਹਿੰਦੇ ਨੇ ਵੀ ਸਾਡੇ ਨਾਲ ਸ਼ੜਯੰਤਰ ਹੋ ਗਿਆ, ਸਾਡੇ ਨਾਲ ਧੋਖਾ ਹੋ ਗਿਆ। ਇੱਥੇ ਜਦੋਂ ਵੀ 26 ਜਨਵਰੀ ਆਉਂਦੀ ਆ ਤੇ ਪੰਜਾਬ ਦੇ ਵਿੱਚ ਜਿਹੜੀਆਂ ਧਿਰਾਂ ਨੇ, ਆਜ਼ਾਦੀ ਪਸੰਦ ਧਿਰਾਂ ਪੰਜਾਬ ਦੀ ਧਰਤੀ ਦੇ ਉੱਤੇ, ਦਲ ਖਾਲਸਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ, ਦੋਨਾਂ ਜਥੇਬੰਦੀਆਂ ਦੇ ਵੱਲੋਂ ਹਰ ਸਾਲ 26 ਜਨਵਰੀ ਤੇ 15 ਅਗਸਤ ਦੇ ਉੱਤੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ। ਸੋ ਲੰਘੀ 26 ਜਨਵਰੀ ਤੇ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਰੋਸ ਪ੍ਰਦਰਸ਼ਨ ਉਹਨਾਂ ਜਥੇਬੰਦੀਆਂ ਵੱਲੋਂ ਕੀਤਾ ਗਿਆ। ਸੋ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਵੱਲੋਂ ਵੀ ਜਿੱਥੇ ਜਿੱਥੇ ਦੁਨੀਆ ਦੇ ਵਿੱਚ ਭਾਰਤੀ ਕੌਂਸਲੇਟਾਂ ਨੇ, ਖਾਸ ਕਰ Canada, America, Germany, New Zealand, Australia, ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖ ਆਪਣੇ ਘਰਾਂ ਵਿੱਚੋਂ ਨਿਕਲ ਕੇ ਬਾਹਰ ਆਏ ਨੇ ਤੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਇਸ ਦਿਹਾੜੇ ਨੂੰ ਸਿੱਖਾਂ ਨੇ ਡੇ 1 ਤੋਂ ਐਕਸੈਪਟ ਨਹੀਂ ਕੀਤਾ। ਸੋ ਇਹਦੇ ਵਿੱਚ ਬੜੀ ਇੱਕ ਦੇਖਣ ਵਾਲੀ ਗੱਲ ਇਹ ਆ ਕਿ ਜਦੋਂ 84 ਤੋਂ ਬਾਅਦ ਕੌਂਸਲੇਟਾਂ ਦੇ ਵਿੱਚ ਵਿਦੇਸ਼ਾਂ ਵਿੱਚ ਇਹ ਮੁਜ਼ਾਹਰੇ ਸ਼ੁਰੂ ਹੋਏ ਸੀ, ਤਾਂ 2011-12 ਤੱਕ ਆਉਂਦਿਆਂ ਆਉਂਦਿਆਂ ਉਹ ਜਿਹੜੇ ਸਾਡੇ ਭਰਾ ਪ੍ਰੋਟੈਸਟ ਕਰਦੇ ਸੀ, ਉਹ ਕਿਤੇ ਨਾ ਕਿਤੇ ਉਮਰਾਂ ਵੱਡੀਆਂ ਹੋ ਗਈਆਂ, ਦਾੜ੍ਹੀਆਂ ਕਾਲੀਆਂ ਤੋਂ ਚਿੱਟੀਆਂ ਹੋ ਗਈਆਂ ਸੀ ਤੇ ਪ੍ਰੋਟੈਸਟ ਕਰਨ ਵਾਲਿਆਂ ਦੀ ਗਿਣਤੀ ਵੀ ਬਹੁਤ ਘੱਟ ਗਈ ਸੀ। ਪਰ ਉਸ ਤੋਂ ਬਾਅਦ ਜਦੋਂ ਸਿੱਖ ਫਾਰ ਜਸਟਿਸ ਸੀਨ ਦੇ ਉੱਤੇ ਆਉਂਦੀ ਹੈ ਜਥੇਬੰਦੀ, ਤਾਂ ਨੌਜਵਾਨਾਂ ਨੂੰ ਸਮਝਾਇਆ ਜਾਂਦਾ, ਦੱਸਿਆ ਜਾਂਦਾ ਆਪੋ ਆਪਣੇ ਤਰੀਕੇ ਦੇ ਨਾਲ, ਤਾਂ ਉਹਦਾ ਨਤੀਜਾ ਇਹ ਸਿੱਖ ਫਾਰ ਜਸਟਿਸ ਦੇ ਵੱਲੋਂ ਕੀਤੀਆਂ ਹੋਈਆਂ ਮਿਹਨਤਾਂ ਕਹਿ ਸਕਦੇ ਹਾਂ, ਜਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਜਿਸ ਤਰੀਕੇ ਨਾਲ ਇਹ ਪ੍ਰਚਾਰ ਹੋਇਆ ਸਿੱਖੀ ਨੂੰ ਲੈ ਕੇ, 47 ਤੋਂ ਲੈ ਕੇ ਹੁਣ ਤਾਈਂ ਸਾਰੀਆਂ ਸਾਡੇ ਐਕਟਿਵਿਸਟ ਨੇ ਜਿੰਨੇ ਵੀ, ਉਹ ਸਾਰੇ ਤੱਥ ਲੈ ਕੇ ਆਏ ਨੇ ਵੀ 26 ਜਨਵਰੀ ਦੇ ਨਾਲ ਸਾਡਾ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ। ਇਹੀ ਕਾਰਨ ਸੀ ਕਿ ਅੱਜ ਜਿੰਨੇ ਵੀ ਪਿਛਲੇ ਹਫ਼ਤੇ ਲੰਘੇ 26 ਜਨਵਰੀ ਨੂੰ ਵਿਦੇਸ਼ਾਂ ਵਿੱਚ ਪ੍ਰੋਟੈਸਟ ਹੋਏ ਨੇ, ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ, ਜੇ ਆਪਾਂ ਕਹਿ ਲਈਏ ਵੀ 90% ਗਿਣਤੀ ਜਿਹੜੀ ਉਹ ਨੌਜਵਾਨਾਂ ਦੀ ਆ। ਕਾਲੀਆਂ ਦਾੜ੍ਹੀਆਂ ਵਾਲੇ, ਸਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਪੰਜਾਬ ਦਾ, ਉਹ ਕਿਤੇ ਨਾ ਕਿਤੇ ਚੀਜ਼ ਨੂੰ ਸਮਝ ਚੁੱਕਿਆ ਵੀ 26 ਜਨਵਰੀ ਦੇ ਨਾਲ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ। ਤੇ ਸਾਡੇ ਵਾਸਤੇ ਕਿਤੇ ਨਾ ਕਿਤੇ, ਕਿਉਂਕਿ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਨਾਲ ਪਾਸਟ ਦੇ ਵਿੱਚ ਕੀ ਹੋਇਆ, ਤਾਂ ਤੁਸੀਂ ਆਪਦੇ ਫਿਊਚਰ ਨੂੰ ਲੈ ਕੇ ਵੀ ਚਿੰਤਤ ਜ਼ਰੂਰ ਹੋਵੋਗੇ। ਸੋ ਕਿਤੇ ਨਾ ਕਿਤੇ ਸਿੱਖ ਕੌਮ ਇਹ ਗੱਲ ਸਮਝ ਚੁੱਕੀ ਆ ਵੀ 26 ਜਨਵਰੀ ਦੇ ਨਾਲ ਸਿੱਖਾਂ ਦਾ ਬਹੁਤਾ ਕੋਈ ਲੈਣਾ ਦੇਣਾ ਨਹੀਂ, ਤੇ ਇਹਦਾ ਹੱਲ ਕੀ ਆ?
ਹੱਲ ਵਾਲੇ ਪਾਸੇ ਵੀ ਜਿਹੜੀ ਉਹ ਕੌਮ ਤੁਰੀ ਹੋਈ ਆ। ਸੋ ਗੱਲ ਫਿਰ ਕਰਦੇ ਆ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਦੋਂ 26 ਜਨਵਰੀ ਨੂੰ ਪ੍ਰੋਟੈਸਟ ਹੋ ਰਹੇ ਸੀ ਤਾਂ ਉੱਥੇ ਇੱਕ ਨੌਜਵਾਨ ਜਿਹੜੀ ਦਰਬਾਰ ਸਾਹਿਬ ਤੋਂ ਤਕਰੀਬਨ ਕਿਲੋਮੀਟਰ ਦੂਰ ਦੇ ਸ਼ਹਿਰ ਦੇ ਵਿੱਚ ਇੱਕ ਸਟੈਚੂ ਬਣਾ ਕੇ ਲਾਇਆ ਹੋਇਆ ਡਾਕਟਰ ਭੀਮ ਰਾਓ ਅੰਬੇਦਕਰ ਦਾ। ਉਹ ਸਟੈਚੂ ਦੇ ਉੱਤੇ ਇੱਕ ਸਿੱਖ ਨੌਜਵਾਨ ਚੜ੍ਹਿਆ ਤੇ ਉਹਨੇ ਉਸ ਫੋਟੋ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ। ਉਹਨੂੰ ਅਰੈਸਟ ਕੀਤਾ ਗਿਆ, ਉਹਦੇ ਉੱਤੇ ਕੁਝ ਕੇਸ ਵੀ ਹੁਣ ਪਾਏ ਜਾਣਗੇ। ਪਰ ਉਹ ਨੌਜਵਾਨ ਦੀ ਜਿਹੜੀ ਗੱਲਬਾਤ ਆ, ਜਦੋਂ ਪੁੱਛਿਆ ਗਿਆ ਵੀ ਤੁਸੀਂ ਇਸ ਸਟੈਚੂ ਨੂੰ ਕਿਉਂ ਤੋੜਦੇ ਹੋ, ਇਹਨੇ ਤੁਹਾਡਾ ਕੀ ਨੁਕਸਾਨ ਕੀਤਾ, ਤਾਂ ਉਹ ਨੌਜਵਾਨ ਦੀ ਜਿਹੜੀ ਗੱਲਬਾਤ ਸੀ, ਉਹ ਕਹਿੰਦਾ ਮੈਂ ਇੱਕ ਸਿੱਖ ਹਾਂ ਤੇ ਪਰ 26 ਜਨਵਰੀ ਨੂੰ ਜਿਹੜਾ ਸੰਵਿਧਾਨ ਲਿਖਿਆ ਗਿਆ, ਪੰਜ ਮੈਂਬਰੀ ਕਮੇਟੀ ਦੇ ਵਿੱਚ ਭੀਮ ਰਾਓ ਅੰਬੇਦਕਰ ਵੀ ਸੀ। ਸੋ ਇਸ ਸੰਵਿਧਾਨ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ, ਇਹ ਸੰਵਿਧਾਨ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਦਾ ਤੇ ਸਿੱਖ ਧਰਮ ਆ ਜਿਹੜਾ, ਉਹ ਜਾਤਾਂ ਪਾਤਾਂ ਦੀ ਸਿੱਖ ਧਰਮ ਦੇ ਵਿੱਚ ਕੋਈ ਜਗ੍ਹਾ ਨਹੀਂ। ਇਹ ਜਿਹੜੇ ਦੋ ਸਿਧਾਂਤ ਨੇ ਆਪਸ ਵਿੱਚ ਬਿਲਕੁਲ ਮੇਲ ਨਹੀਂ ਖਾਂਦੇ। ਇੱਕ ਹੀ ਸਿਧਾਂਤ ਚੱਲੂਗਾ, ਜਾਂ ਤਾਂ ਅੰਬੇਦਕਰ ਵਾਲਾ ਸਿਧਾਂਤ ਚੱਲੂਗਾ ਜਾਤਾਂ ਪਾਤਾਂ ਜਿਹੜਾ ਸਾਨੂੰ ਵੰਡਦਾ, ਤੇ ਜਾਂ ਸਿੱਖੀ ਸਿਧਾਂਤ। ਸੋ ਨੌਜਵਾਨ ਦਾ ਕਹਿਣਾ ਸੀ ਮੈਂ ਸਿੱਖ ਹਾਂ ਤੇ ਇਹ ਸਿਧਾਂਤ ਸਾਡੇ ਤੇ ਥੋਪੇ ਗਏ ਨੇ, ਅਸੀਂ ਨਹੀਂ ਮੰਨਦੇ ਇਹਨਾਂ ਨੂੰ। ਸੋ ਉਸ ਨੌਜਵਾਨ ਦਾ ਜਿਹੜਾ ਵਿਰੋਧ ਵੀ ਜਾਇਜ਼ ਆ, ਪਰ ਉੱਥੇ ਉਸ ਨੌਜਵਾਨ ਨੂੰ ਫੜ ਕੇ ਉਹਦੇ ਉੱਤੇ ਜਿਹੜੇ ਅਰੈਸਟ ਕਰ ਲਿਆ ਗਿਆ ਤੇ ਹੁਣ ਜਿਹੜੇ ਉਹਦੇ ਉੱਤੇ ਕੇਸ ਵੀ ਪਾਏ ਜਾਣਗੇ। ਸੋ ਇਹ ਸੰਵਿਧਾਨ ਦੀ ਦੇਣ ਆ ਕਿ ਸਿੱਖਾਂ ਨੇ ਜਦੋਂ ਵੀ ਇਨਸਾਫ ਮੰਗਿਆ, ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਜਿਹੜੇ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਗੱਭਰੂ ਨੇ, ਨੌਜਵਾਨ ਨੇ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਇਹ ਸੰਵਿਧਾਨ ਛੱਡ ਨਹੀਂ ਰਿਹਾ। ਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ, ਤੁਸੀਂ ਵੀ ਦੇਖੀ ਹੋਣੀ ਆ ਖਬਰ ਕਿ ਰਾਮ ਰਹੀਮ ਨੂੰ 2017 ਦੇ ਵਿੱਚ ਜਿਹੜੀ ਇੱਕ ਸਜ਼ਾ ਮਿਲੀ ਸੀ, ਸਜ਼ਾ ਤੁਸੀਂ ਦੇਖ ਸਕਦੇ ਹੋ, ਕਈ ਵਾਰੀ ਸਾਨੂੰ ਭੁਲੇਖਾ ਹੁੰਦਾ, ਕਈ ਵਾਰੀ ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਆ ਵੀ ਉਹ ਸਜ਼ਾ ਹੈ ਜਿਹੜੀ ਸ਼ਾਇਦ ਸਿੱਖਾਂ ਦੇ ਕਿਸੇ ਕੇਸ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਨੂੰ ਲੈ ਕੇ ਸਜ਼ਾ ਹੋਈ ਆ ਜਾਂ ਕਿਸੇ ਹੋਰ ਕੇਸ ਨੂੰ ਲੈ ਕੇ। ਤਾਂ ਇੱਥੇ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਇਹੋ ਜਿਹੇ ਕਿਸੇ ਵੀ ਕੇਸ ਦੇ ਵਿੱਚ ਰਾਮ ਰਹੀਮ ਨੂੰ ਸਜ਼ਾ ਨਹੀਂ ਹੋਈ। ਉਹਨੂੰ ਸਜ਼ਾ ਸਿਰਫ ਤੇ ਸਿਰਫ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, 20 ਸਾਲਾਂ ਦੀ ਸਜ਼ਾ ਹੋਈ ਆ। ਤੇ ਸਜ਼ਾ ਦੇ ਜਿਹੜੇ ਕਾਰਨ ਨੇ, ਕਾਰਨ ਇਹ ਕਿ ਦੋ ਰੇਪ ਕੀਤੇ ਆ ਉਹਨੇ ਤੇ ਇੱਕ ਕਤਲ ਕੀਤਾ। ਇਹਨਾਂ ਤਿੰਨਾਂ ਕੇਸਾਂ ਦੇ ਵਿੱਚ ਉਹਨੂੰ ਜਿਹੜੀ ਉਹ 20 ਸਾਲਾਂ ਦੀ ਜਿਹੜੀ ਉਹ ਸਜ਼ਾ ਹੋਈ ਆ ਤੇ 2017 ਤੋਂ ਲੈ ਕੇ ਹੁਣ ਤਾਈਂ ਉਹਨੂੰ 12ਵੀਂ ਵਾਰ ਪਰੋਲ ਮਿਲ ਗਈ। 12ਵੀਂ ਵਾਰ ਹੁਣ ਦੁਬਾਰਾ ਫਿਰ ਉਹ ਬਾਹਰ ਆਇਆ।
ਤੇ ਇਹਨੂੰ ਲੈ ਕੇ ਇਹ ਸੰਵਿਧਾਨ ਦੀ ਦੇਣ ਆ। ਜੇ ਉਹ ਸਿੱਖ ਨੌਜਵਾਨ ਪ੍ਰੋਟੈਸਟ ਕਰਦਾ ਹੈ, ਜੇ ਉਹ ਆਪਦਾ ਗੁੱਸਾ ਪ੍ਰਗਟ ਕਰਦਾ ਹੈ ਵੀ ਇਹ ਸੰਵਿਧਾਨ ਨੇ ਸਾਨੂੰ ਸਾਡੇ ਬਣਦੇ ਹੱਕ ਖੋਹ ਲਏ ਆ, ਤਾਂ ਉਹਦਾ ਗੁੱਸਾ ਕਿਤੇ ਨਾ ਕਿਤੇ ਜਾਇਜ਼ ਆ। ਇਹੀ ਸੰਵਿਧਾਨ ਆ ਕਿ ਇੱਕ ਪਾਸੇ ਸਿੱਖਾਂ ਨੂੰ ਜੇਲ੍ਹਾਂ ਵਿੱਚ ਤਾੜ ਕੇ ਰੱਖਦਾ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਛੱਡਦਾ ਨਹੀਂ ਕਿਉਂਕਿ ਸਿੱਖ ਨੇ। ਦੂਜੇ ਪਾਸੇ ਜਿਹੜੇ ਕਾਤਲ ਨੇ, ਜਿਹੜੇ ਰੇਪ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ, ਮੈਂ ਕਹਿੰਦਾ ਕਿ ਇੱਕ ਫੌਜ ਦੇ ਵਿੱਚ ਜਿਹੜਾ ਨੌਕਰੀ ਕਰਦਾ ਫੌਜੀ, ਉਹ ਵੀ ਛੁੱਟੀ ਤੇ ਇੰਨੀ ਛੇਤੀ ਨਹੀਂ ਆਉਂਦਾ ਜਿੰਨੀ ਛੇਤੀ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ। ਸੋ ਇਹੀ ਕਾਰਨ ਆ ਕਿ ਸਿੱਖਾਂ ਦੇ ਦਿਲਾਂ ਦੇ ਵਿੱਚ ਇਸ ਸੰਵਿਧਾਨ ਨੂੰ ਲੈ ਕੇ ਰੋਹ ਆ, ਤੇ ਉਹ ਰੋਹ ਆ ਜਿਹੜਾ ਆਪਣਾ 26 ਜਨਵਰੀ ਤੇ 15 ਅਗਸਤ ਨੂੰ ਉਹ ਆਪਣਾ ਜਿਹੜਾ ਇਹ ਪ੍ਰਦਰਸ਼ਨ ਕਰਦੇ ਨੇ। ਸੋ ਹਰ ਕਿਸੇ ਨੂੰ ਹੱਕ ਆ ਜੀ ਆਪੋ ਆਪਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਪੀਸਫੁਲ ਤਰੀਕੇ ਦੇ ਨਾਲ ਆਪਣੀ ਗੱਲ ਰੱਖਣ ਦਾ। ਸੋ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। 14 ਜੁਲਾਈ 2022, 14 ਜੁਲਾਈ 2022 ਨੂੰ ਇੱਕ ਜਿਹੜੀ ਘਟਨਾ ਹੋਈ ਸੀ, ਤੁਸੀਂ ਵੀ ਦੇਖਿਆ ਹੋਣਾ, ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਲੱਗੀਆਂ ਸੀ। ਰਿਪੁਦਮਨ ਮਲਿਕ ਦਾ ਕਤਲ ਹੋਇਆ ਸੀ 14 ਜੁਲਾਈ 2022 ਨੂੰ। ਜਦੋਂ ਕਤਲ ਹੋਇਆ, ਕਿਉਂਕਿ ਉਹ ਇੱਕ ਸਿੱਖ ਕਹਿ ਲਈਏ ਸਫਾਂ ਦੇ ਵਿੱਚ ਹੀ ਬੜੀ ਨਾਮਵਰ ਹਸਤੀ ਸੀ, ਤੇ ਉਹਨਾਂ ਦਾ ਨਾਂ 1985 ਦੇ ਵਿੱਚ ਜਦੋਂ ਏਅਰ ਇੰਡੀਆ ਜਹਾਜ਼ ਦੇ ਵਿੱਚ ਬੰਬ ਬਲਾਸਟ ਹੋਇਆ ਸੀ, ਉਸ ਕੇਸ ਦੇ ਨਾਲ ਵੀ ਜੋੜਿਆ ਗਿਆ ਸੀ। ਤੇ ਉਸ ਕੇਸ ਨੂੰ ਲੈ ਕੇ ਭਾਰਤ ਦੇ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਅੱਤਵਾਦੀ ਕਹਿ ਕੇ ਸਿੱਖਾਂ ਨੂੰ ਭੰਡਿਆ ਵੀ ਗਿਆ ਸੀ। ਤੇ ਫਿਰ ਕੀ ਹੋਇਆ 2017 ਦੇ ਵਿੱਚ? ਇਹੀ ਰਿਪੁਦਮਨ ਨੇ ਜਦੋਂ ਭਾਰਤ ਦੇ ਵਿੱਚ ਉਹ ਵਿਜ਼ਿਟ ਕਰਦੇ ਨੇ, ਭਾਰਤ ਦੇ ਵਿੱਚ ਜਦੋਂ ਵਿਜ਼ਿਟ ਕਰਦੇ ਨੇ, ਉਹਨਾਂ ਨੂੰ ਰੈੱਡ ਕਾਰਪੇਟ ਜਿਹੜਾ ਉਹ ਵਿਛਾਇਆ ਜਾਂਦਾ, ਉਹਨਾਂ ਦਾ welcome ਕੀਤਾ ਜਾਂਦਾ। ਤੇ ਬਾਅਦ ਦੇ ਵਿੱਚ ਉਹਨਾਂ ਦੇ ਇੰਟਰਵਿਊ ਵੀ ਟੀਵੀ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਉਹਨਾਂ ਦਾ ਮੋਦੀ ਦਾ ਧੰਨਵਾਦ ਕਰਦੇ ਨੇ। ਤੇ ਜਿਹੜੇ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ, ਰਾਅ, ਉਹਨਾਂ ਨਾਲ ਵੀ ਮਿਲਦੇ ਨੇ। ਇਹ ਅਸੀਂ ਨਹੀਂ ਕਹਿੰਦੇ, ਇਹ ਉਹਨਾਂ ਦੀ ਇੰਟਰਵਿਊ ਦੇ ਵਿੱਚ ਪਿਆ ਹੈ, ਸਾਨੂੰ ਸੁਣਨ ਨੂੰ ਮਿਲਦਾ, ਪਬਲਿਕ ਡੋਮੇਨ ਦੇ ਵਿੱਚ ਸਭ ਕੁਝ ਪਿਆ। ਸੋ ਉਸ ਤੋਂ ਬਾਅਦ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਜਿਹੜਾ 14 ਜੁਲਾਈ 2022 ਨੂੰ ਰਿਪੁਦਮਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਕਤਲ ਦੀ ਜਿਹੜੀ ਆਪਾਂ ਟਾਈਮਿੰਗ ਦੇਖਦੇ ਹਾਂ ਤੇ ਕਾਰਨ ਕਿਉਂ ਸੀ? ਪਹਿਲਾਂ ਵੀ ਕਤਲ ਹੋ ਸਕਦਾ ਸੀ, ਬਾਅਦ ਚ ਵੀ ਹੋ ਸਕਦਾ ਸੀ। 2017 ਤੋਂ ਬਾਅਦ 18, 19, 20 ਜਾਂ ਭਾਰਤ ਦੇ ਵਿੱਚ ਵੀ ਉਹ ਵਿਜ਼ਿਟ ਕਰਕੇ ਗਿਆ, ਉੱਥੇ ਵੀ ਕੁਝ ਵੀ ਹੋ ਸਕਦਾ ਸੀ। ਪਰ ਜਦੋਂ 14 ਜੁਲਾਈ 2022 ਨੂੰ ਦੇਖਦੇ ਹਾਂ ਵੀ 14 ਹਜ਼ਾਰ ਨੂੰ 2022 ਨੂੰ ਕਿਉਂ ਹੋਇਆ, ਕਿਉਂਕਿ ਉਸ ਤੋਂ ਪਹਿਲਾਂ 19 ਸਤੰਬਰ 2022 ਨੂੰ ਜਿਹੜੀਆਂ ਕੈਨੇਡਾ ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਹੁੰਦੀਆਂ ਸੀ, ਜਿਨ੍ਹਾਂ ਵੋਟਾਂ ਨੂੰ ਰੋਕਣ ਦੇ ਲਈ ਭਾਰਤ ਦੇ ਵੱਲੋਂ ਬੜਾ ਜ਼ੋਰ ਲਾਇਆ ਜਾ ਰਿਹਾ ਵੀ ਇਹਨਾਂ ਵੋਟਾਂ ਨੂੰ ਰੋਕ ਦਿੱਤਾ ਜਾਵੇ, ਇਹ ਜਿਹੜੀਆਂ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ। ਹਰ ਇੱਕ ਕੋਸ਼ਿਸ਼ ਉਹਨਾਂ ਨੇ ਕੀਤੀ, ਪਰ ਹਰ ਇੱਕ ਮੁਲਕ ਨੇ ਭਾਰਤ ਨੂੰ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਇਹ ਸਿੱਖਾਂ ਦਾ ਇੱਕ ਵੋਟਾਂ ਪਾਉਣਾ ਡੈਮੋਕ੍ਰੈਟਿਕ ਹੱਕ ਆ, ਸੋ ਇਹ ਵੋਟ ਪਾ ਸਕਦੇ ਨੇ। ਹੁਣ ਦੂਜਾ ਤਰੀਕਾ ਕੀ ਹੁੰਦਾ? ਕਿਸੇ ਨੂੰ ਡਰਾ ਦਿਓ ਵੀ ਡਰਦਾ ਇਹ ਮਾਰਾ ਕੋਈ ਇੱਧਰ ਨੂੰ ਆਵੇ ਨਾ। ਸੋ ਆਪਾਂ ਉਸ ਕੜੀ ਦੇ ਨਾਲ ਹੀ ਜੋੜ ਕੇ ਦੇਖ ਸਕਦੇ ਹਾਂ, ਰਿਪੁਦਮਨ ਸਾਹਿਬ ਦਾ ਜਿਹੜਾ ਕਤਲ ਹੋਇਆ, ਉਹ ਕਤਲ ਦੀ ਵਜ੍ਹਾ ਵੀ ਇਹੀ ਸੀ ਕਿਤੇ ਨਾ ਕਿਤੇ ਵੀ ਲੋਕਾਂ ਦੇ ਵਿੱਚ ਡਰ ਬਿਠਾ ਦਿੱਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਰਿਪੁਦਮਨ ਮਲਕ ਵੀ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦਾ ਸੀ, ਆਪਣੇ ਆਪ ਨੂੰ ਖਾਲਿਸਤਾਨ ਦਾ ਇੱਕ ਜਿਹੜਾ ਕਹਿ ਲਈਏ ਯੋਧਾ ਕਹਿੰਦਾ ਸੀ। ਤੇ ਅੱਜ ਵੀ ਉਹਦੇ ਨਾਲ ਜਿਹੜਾ ਕੁਛ ਜਥੇਬੰਦੀਆਂ ਖਾੜਕੂ ਖਾਲਿਸਤਾਨੀ ਕਹਿ ਕੇ ਸੰਬੋਧਨ ਕਰਦੀਆਂ ਸੀ, ਪਰ ਰਿਪੁਦਮਨ ਮਲਕ ਨੇ ਆਪਣਾ ਸਟੈਂਡ ਕਲੀਅਰ ਕਰਤਾ ਸੀ ਵੀ ਖਾਲਿਸਤਾਨ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂਗਾ। 2017 ਤੋਂ ਪਹਿਲਾਂ ਹੀ ਉਹਨੇ ਕਰਤਾ ਸੀ ਕਲੀਅਰ। ਸੋ ਇਸ ਕਤਲ ਦੇ ਨਾਲ ਜਿੱਥੇ ਜਿਹੜੇ ਰੈਫਰੈਂਡਮ ਦੀ ਕੰਪੇਨ ਨੂੰ ਰੋਕਣ ਦੀ ਕੋਸ਼ਿਸ਼ ਹੋਈ ਸੀ ਵੀ ਲੋਕ ਡਰਦੇ ਮਾਰੇ ਘਰਾਂ 'ਚ ਬਾਹਰ ਨਾ ਆਉਣ, ਪਰ ਉਹਦਾ ਨਤੀਜਾ ਕੀ ਨਿਕਲਿਆ? ਡਰਨਾ ਡਰਾਉਣਾ, ਜਦੋਂ ਸਿੱਖ ਕੌਮ ਨੂੰ ਦੇਖਦੇ ਹਾਂ ਵੀ ਇਹ ਡਰ ਨਾਂ ਦੀ ਚੀਜ਼ ਸਿੱਖਾਂ ਦੇ ਵਿੱਚ ਹੈ ਨਹੀਂ। ਇਹੀ ਕਾਰਨ ਸੀ ਕਿ ਜਦੋਂ 19 ਸਤੰਬਰ ਨੂੰ ਜਦੋਂ ਵੋਟਾਂ ਪਈਆਂ 2022 ਨੂੰ, ਤਾਂ 1,10,000 ਲੋਕ ਜਿਹੜੇ ਵੋਟਾਂ ਪਾ ਕੇ ਗਏ। ਮੈਂ ਉਹ ਇੰਟਰਵਿਊ ਸੁਣ ਰਿਹਾ ਸੀ, ਨੌਜਵਾਨ ਕਹਿ ਰਹੇ ਸੀ ਵੀ ਅਸੀਂ ਵੋਟਾਂ ਪਾਉਣ ਸ਼ਾਇਦ ਨਾ ਆਉਂਦੇ, ਪਰ ਜਿਹੜੇ ਹਿਸਾਬ ਨਾਲ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਡਰਾਂਗੇ ਨਹੀਂ। ਅਸੀਂ ਇਸੇ ਕਰਕੇ ਵੋਟਾਂ ਪਾਉਣ ਆਏ ਹਾਂ, ਅਸੀਂ ਦੱਸਣ ਵਾਸਤੇ ਆਏ, ਇੱਕ ਸੁਨੇਹਾ ਦੇਣ ਆਏ ਹਾਂ ਦੁਨੀਆ ਨੂੰ ਵੀ ਅਸੀਂ ਇਸ ਤਰ੍ਹਾਂ ਘਰਾਂ 'ਚ ਜੇ ਕੋਈ ਸੋਚਦਾ ਵੀ ਸਾਨੂੰ ਡਰਾ ਕੇ ਭਾ ਦਿਓਗੇ, ਅਸੀਂ ਡਰਾਂਗੇ ਨਹੀਂ। ਸੋ ਰਿਪੁਦਮਨ ਮਲਕ ਦੇ ਕਤਲ ਦੇ ਨਾਲ ਜਿੱਥੇ ਇਹ ਦੇਖਿਆ ਜਾ ਰਿਹਾ ਵੀ ਸਿੱਖਾਂ ਨੂੰ ਡਰਾਉਣ ਵਾਸਤੇ, ਰੈਫਰੈਂਡਮ ਤੋਂ ਦੂਰ ਕਰਨ ਵਾਸਤੇ ਸਭ ਕੁਝ ਹੋਇਆ, ਤੇ ਪਰ ਉਹਦਾ ਅਸਰ ਦੂਜੇ ਪਾਸੇ ਇਹ ਹੋਇਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਰੈਫਰੈਂਡਮ ਦੀਆਂ ਵੋਟਾਂ ਪਾਉਣ ਪਹੁੰਚੇ ਸੀ। ਸੋ ਉਸ ਕਤਲ ਦੇ ਕੇਸ ਦੇ ਵਿੱਚ ਲੰਘੇ ਹਫ਼ਤੇ ਜਿਹੜੀ ਸੁਣਵਾਈ ਹੋਈ ਆ, ਕਿਉਂਕਿ ਇਸ ਕਤਲ ਤੋਂ ਬਾਅਦ ਖਾਸ ਕਰ ਆਪਾਂ ਜਦੋਂ ਭਾਰਤੀ ਮੀਡੀਆ ਦੇਖਦੇ ਹਾਂ, ਵੱਡੇ ਪੱਧਰ ਉੱਤੇ ਖਬਰਾਂ ਚਲਾਈਆਂ ਗਈਆਂ ਸੀ। ਰਿਪੁਦਮਨ ਸਾਹਿਬ ਦੇ ਕਤਲ ਨੂੰ ਹਰਦੀਪ ਸਿੰਘ ਨਿੱਝਰ ਦੇ ਨਾਲ ਜੋੜਿਆ ਗਿਆ ਸੀ ਵੀ ਹਰਦੀਪ ਸਿੰਘ ਨਿੱਝਰ ਦੇ ਜਿਹੜੇ ਉਹਨਾਂ ਦੇ ਬੰਦੇ ਨੇ, ਉਹਨਾਂ ਦੇ ਜਥੇ ਦੇ ਬੰਦੇ ਨੇ, ਉਹਨਾਂ ਦੇ ਸਿੰਘਾਂ ਦੇ ਵੱਲੋਂ ਕਤਲ ਕੀਤਾ ਗਿਆ। ਬੜਾ ਜ਼ੋਰ ਲਾਇਆ ਗਿਆ ਤੇ ਨਿੱਝਰ ਸਾਹਿਬ ਦੇ ਜਦੋਂ ਕਤਲ ਹੋਇਆ, ਉਦੋਂ ਵੀ ਇਹ ਖਬਰਾਂ ਚਲਾਈਆਂ ਗਈਆਂ।
ਵੀ ਹਰਦੀਪ ਸਿੰਘ ਨਿੱਝਰ ਸਾਹਿਬ ਦਾ ਕਤਲ ਆ ਰਿਪੁਦਮਨ ਦੇ ਜਿਹੜੇ ਬੰਦੇ ਨੇ, ਇਹਨਾਂ ਨੇ ਕਰਤਾ। ਆਪਸ ਵਿੱਚ ਜਿਵੇਂ ਆਪਾਂ ਪਿਛਲੇ ਲੰਘੇ ਸਮੇਂ ਦੇ ਵਿੱਚ ਖਾੜਕੂ ਸਫਾਂ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ ਵੀ ਉਹ ਉਹਨਾਂ ਦੇ ਬੰਦੇ ਮਾਰ ਦਿੰਦੇ ਸੀ, ਇਹਨਾਂ ਦੇ ਮਾਰ ਦਿੰਦੇ ਸੀ। ਉਹੀ ਫੇਰ ਜਿਹੜਾ ਇੱਕ ਪੈਟਰਨ ਦੁਬਾਰਾ ਫਿਰ ਯੂਜ਼ ਕੀਤਾ ਗਿਆ ਭਾਰਤ ਦੇ ਵੱਲੋਂ। ਪਰ ਇਸ ਮੁਲਕਾਂ ਦੇ ਵਿੱਚ ਇਹਨਾਂ ਦੀਆਂ ਆਪਣੀਆਂ ਏਜੰਸੀਆਂ ਹੁੰਦੀਆਂ, ਉਹ ਇਨਵੈਸਟੀਗੇਸ਼ਨ ਕਰਦੀਆਂ। ਸੋ ਉਹ ਇਨਵੈਸਟੀਗੇਸ਼ਨ ਹੋ ਰਹੀ ਸੀ, ਉਹਦਾ ਨਤੀਜਾ ਇਹ ਨਿਕਲਿਆ ਕਿ ਰਿਪੁਦਮਨ ਮਲਕ ਦੇ ਕਾਤਲ ਨੇ ਜਿਹੜੇ ਹਿੱਟਮੈਨ, ਜਿਹੜੇ ਭਾੜੇ ਦੇ ਕਾਤਲ ਖਰੀਦੇ ਗਏ ਸੀ, ਉਹ ਅਰੈਸਟ ਕਰ ਲਏ ਗਏ ਸੀ। ਪਿਛਲੇ ਲੰਘੇ ਦਿਨਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਟੈਨਰ ਫੋਕਸ ਨਾਂ ਦਾ ਇੱਕ ਹਿੱਟਮੈਨ ਸੀ, ਉਹਨੂੰ 20 ਸਾਲਾਂ ਦੀ ਸਜ਼ਾ ਸੁਣਾ ਦਿੱਤੀ ਗਈ। 20 ਸਾਲਾਂ ਦੇ ਵਿੱਚ ਕੋਈ ਪਰੋਲ ਨਹੀਂ ਮਿਲਣੀ। ਜਿਵੇਂ ਰਾਮ ਰਹੀਮ 12ਵੀਂ ਵਾਰ ਪਰੋਲ ਤੇ ਆ ਗਿਆ, ਤੇ ਉੱਥੇ ਕੈਨੇਡਾ ਦੇ ਵਿੱਚ ਇਦਾਂ ਦਾ ਨਹੀਂ। ਕਹਿੰਦੇ ਨੇ ਕਤਲ ਕੀਤਾ ਹੈ, ਬਹੁਤ ਵੱਡਾ ਕ੍ਰਾਈਮ ਕੀਤਾ ਹੈ ਤੇ ਇਸ ਕਾਤਲ ਨੂੰ 20 ਸਾਲਾਂ ਤੱਕ ਕੋਈ ਵੀ ਪਰੋਲ ਨਹੀਂ ਮਿਲੂਗੀ। ਸੋ ਜਿਹੜਾ ਦੂਸਰਾ ਕਿਲਰ ਸੀ, ਉਹਨੂੰ ਵੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਸਜ਼ਾ ਜਿਹੜੀ ਉਹ ਸੁਣਾਈ ਜਾਊਗੀ। ਸੋ ਇਹੀ ਕਾਰਨ ਆ ਕਿ ਸਿੱਖ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਉਹਨਾਂ ਮੁਲਕਾਂ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਨੇ। ਸੋ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਸੋ ਟਰੰਪ ਸਾਹਿਬ ਨੇ ਸਹੁੰ ਚੱਕ ਲਈ। ਗੱਲਾਂ ਟਰੰਪ ਸਾਹਿਬ ਨੇ ਜੋ ਕਹੀਆਂ ਸੀ, ਉਹਨਾਂ ਦੇ ਉੱਤੇ ਸਾਈਨ ਕਰਤੇ। ਉਹਨਾਂ ਦੇ ਵਿੱਚ ਕੁਝ ਗੱਲਾਂ ਕੋਰਟਾਂ ਦੇ ਵਿੱਚ ਜਾ ਕੇ ਚੈਲੰਜ ਵੀ ਹੋ ਰਹੇ ਨੇ ਵੀ ਨਹੀਂ ਹੋਣਾ ਚਾਹੀਦਾ। ਸੋ ਮੋਦੀ ਸਾਹਿਬ ਨੇ ਬੜੀ ਵੇਟ ਕੀਤੀ ਵੀ ਟਰੰਪ ਸਾਹਿਬ ਮੈਨੂੰ ਆਪਣੇ ਸਹੁੰ ਚੱਕ ਸਮਾਗਮ ਦੇ ਵਿੱਚ ਬੁਲਾਉਣਗੇ, ਪਰ ਮੋਦੀ ਸਾਹਿਬ ਨੂੰ ਸੱਦਾ ਪੱਤਰ ਨਹੀਂ ਆਇਆ। ਪਰ ਹੁਣ ਜਿਹੜੇ ਸੋਰਸਸ ਨੇ, ਖਬਰਾਂ ਨਿਕਲ ਕੇ ਆ ਰਹੀਆਂ ਕਿ ਟਰੰਪ ਸਾਹਿਬ ਨੇ ਮੋਦੀ ਨੂੰ ਤਲਬ ਕਰ ਲਿਆ। ਅਗਲੇ ਮਹੀਨੇ ਫਰਵਰੀ ਦੇ ਵਿੱਚ ਮੋਦੀ ਸਾਹਿਬ ਜਿਹੜੇ ਉਹ ਅਮਰੀਕਾ ਜਾ ਰਹੇ ਨੇ ਟਰੰਪ ਦੇ ਕੋਲੇ, ਤੇ ਉੱਥੇ ਜਾ ਕੇ ਕੀ ਗੱਲਬਾਤ ਹੋਊਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਆਪਾਂ ਜਿਹੜੇ ਰੂਬਰੂ ਕਰਾਂਗੇ। ਉਹਨੂੰ ਲੈ ਕੇ ਇੱਕ ਖਬਰ ਹੋਰ ਆ ਰਹੀ ਆ, ਅੱਜ ਦੀ ਖਬਰ ਆ। ਗੁਰਪਤਵੰਤ ਸਿੰਘ ਪੰਨੂ, ਸਿੱਖ ਫਾਰ ਜਸਟਿਸ ਜਿਹੜੇ ਲੀਗਲ ਐਡਵਾਈਜ਼ਰ ਨੇ, ਵਕੀਲ ਨੇ, ਉਹਨਾਂ ਦੇ ਉੱਤੇ ਜਿਹੜੇ ਸਿੱਖ ਫਾਰ ਜਸਟਿਸ ਨੂੰ ਤੁਹਾਨੂੰ ਦੱਸ ਦਈਏ ਵੀ ਇੱਕ ਵਾਰੀ ਜਦੋਂ ਇਹਨਾਂ ਨੇ 2019 ਦੇ ਵਿੱਚ 5 ਸਾਲਾਂ ਵਾਸਤੇ ਬੈਨ ਕੀਤਾ ਸੀ, 24 ਦੇ ਵਿੱਚ ਉਹ 5 ਸਾਲ ਖਤਮ ਹੋ ਗਏ ਤੇ 24 ਦੇ ਵਿੱਚ 5 ਸਾਲਾਂ ਦਾ ਦੁਬਾਰਾ ਫਿਰ ਬੈਨ ਲਾ ਦਿੱਤਾ ਗਿਆ। ਜਿਵੇਂ ਆਪਾਂ ਵੀਜ਼ਾ ਐਕਸਟੈਂਡ ਨਹੀਂ ਕਰਾਉਂਦੇ, 2 ਹਫ਼ਤਿਆਂ ਦਾ ਵੀਜ਼ਾ ਲੱਗ ਗਿਆ, 6 ਮਹੀਨਿਆਂ ਦਾ ਲੱਗ ਗਿਆ, ਉਦੋਂ ਬਾਅਦ ਫਿਰ ਆਪਾਂ ਕਹਿੰਦੇ ਹਾਂ ਜੀ ਸਾਡਾ ਵੀਜ਼ਾ ਐਕਸਟੈਂਡ ਕੀਤਾ ਜਾਵੇ, ਤਾਂ ਫਿਰ ਵੀਜ਼ਾ ਵੱਧ ਜਾਂਦਾ ਤੁਹਾਡਾ। ਉਸੇ ਤਰ੍ਹਾਂ ਸਿੱਖਾਂ ਦੀ ਜਿਹੜੀ ਇਹ ਜਥੇਬੰਦੀ ਆ, ਜਿਹੜੀ ਕਿ ਵੋਟਾਂ ਦੀ ਗੱਲ ਕਰਦੀ ਹੈ, ਜਿਹੜੇ ਕਹਿੰਦੇ ਵੋਟਾਂ ਪਾਉਣੀਆਂ ਜੀ ਅਸੀਂ, ਉਸ ਵੋਟਾਂ ਦੀ ਜਥੇਬੰਦੀ ਨੂੰ 2019 ਦੇ ਵਿੱਚ ਜਦੋਂ 5 ਸਾਲਾਂ ਦਾ ਬੈਨ ਲਾਇਆ ਗਿਆ ਤੇ 2024 ਦੇ ਵਿੱਚ ਹੁਣ ਦੁਬਾਰਾ ਫਿਰ ਉਹਨਾਂ ਨੇ ਹੁਣ 5 ਸਾਲਾਂ ਵਾਸਤੇ ਦੁਬਾਰਾ ਫਿਰ ਬੈਨ ਕਰਤਾ। ਮੈਂ ਸਾਰਾ ਆਰਟੀਕਲ ਆ ਜਿਹੜਾ ਥੱਲੇ ਕੈਪਸ਼ਨ ਦੇ ਵਿੱਚ ਵੀ ਇਹਦਾ ਲਿੰਕ ਪਾਉਂਗਾ, ਤੁਸੀਂ ਪੜ੍ਹ ਸਕਦੇ ਹੋ, ਕਿਉਂਕਿ ਇਹਦੇ ਵਿੱਚ ਬੜੇ ਇਲਜ਼ਾਮ ਲਾਏ ਗਏ ਨੇ ਵੀ ਸਿੱਖ ਫਾਰ ਜਸਟਿਸ ਨੇ ਪਾਰਲੀਮੈਂਟ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ, ਲਾਲ ਕਿਲੇ ਨੂੰ ਬੰਬ ਨਾਲ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਰਾਜਨਾਥ ਨੂੰ ਜਿਹੜੀਆਂ ਪੰਨੂ ਸਾਹਿਬ ਨੇ ਫੋਨ ਲਾ ਕੇ ਪਤਾ ਨਹੀਂ ਕੀ ਕਹਿੰਦੇ ਗਾਲਾਂ ਕੱਢੀਆਂ ਜਾਂ ਕੀ। ਪਰ ਆਪਾਂ ਇੱਕ ਗੱਲ ਧਿਆਨ ਰੱਖੀਏ ਕਿ ਇਹਨਾਂ ਮੁਲਕਾਂ ਦੇ ਵਿੱਚ ਆਪਾਂ ਕੋਈ ਵੀ ਵਾਇਲੈਂਸ ਦੀ ਕਾਲ ਨਹੀਂ ਦੇ ਸਕਦੇ। ਕਿਸੇ ਨੂੰ ਮਾਰਨ ਕੁੱਟਣ ਦੀ ਇਦਾਂ ਦੀ ਕੋਈ ਵੀ ਗੱਲ ਜੇ ਆਪਾਂ ਕਰਾਂਗੇ ਤਾਂ ਇੱਥੇ ਫਿਰ ਕਾਨੂੰਨ ਕਿਸੇ ਨੂੰ ਛੱਡਦਾ ਨਹੀਂ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ ਤੇ ਚਾਹੇ ਕੋਈ ਰਾਸ਼ਟਰਪਤੀ ਹੋਵੇ ਤੇ ਚਾਹੇ ਕੋਈ ਵਕੀਲ ਹੋਵੇ। ਸੋ ਜੇ ਭਾਰਤ ਕੋਲੇ ਇਹੋ ਜਿਹੇ ਕੋਈ ਸਬੂਤ ਨੇ ਤਾਂ ਤੁਸੀਂ ਜਾ ਕੇ ਅਮਰੀਕਾ ਦੀ ਕੋਰਟ ਦੇ ਵਿੱਚ ਜਾ ਕੇ ਜਿਹੜੇ ਅਮਰੀਕਾ ਦੇ NSA ਨੇ ਉਹਨਾਂ ਕੋਲੇ ਜਾ ਕੇ ਪ੍ਰੂਫ ਲੈ ਕੇ ਆਓ ਭਾਈ, ਤੁਹਾਨੂੰ ਉਹ ਮੁਲਕ ਨਾਲ ਖੜਨਗੇ ਤੁਹਾਡੇ। ਪਰ ਜੇ ਝੂਠੇ ਕੇਸ ਬਣਾ ਕੇ ਆਪਦੇ ਕੋਲੋਂ ਆਪਦੇ ਲੋਕਾਂ ਨੂੰ ਖੁਸ਼ ਤਾਂ ਤੁਸੀਂ ਕਰ ਸਕਦੇ ਆ, ਪਰ ਦੁਨੀਆ ਦੇ ਵਿੱਚ ਜੇ ਕੇਸ ਲੈ ਕੇ ਜਾਓਗੇ ਤਾਂ ਅਗਲੇ ਤੁਹਾਡੇ ਕੇਸ, ਜਿਵੇਂ ਪਹਿਲਾਂ ਫਾਈਲਾਂ ਚਲਾ ਕੇ ਮਾਰੀਆਂ ਸੀ ਵੀ ਸਿੱਖ ਫਾਰ ਜਸਟਿਸ ਨੂੰ ਤੁਸੀਂ ਬੈਨ ਕਰੋ ਕੈਨੇਡਾ ਅਮਰੀਕਾ ਦੇ ਵਿੱਚ, ਜਾਂ ਸਿੱਖ ਫਾਰ ਜਸਟਿਸ ਦੇ ਕਾਰਕੁਨ ਨੇ ਉਹਨਾਂ ਨੂੰ ਤੁਸੀਂ ਕਿਸੇ ਮੁਲਕ ਦੇ ਵਿੱਚ ਉਹਨਾਂ ਦੀ ਐਂਟਰੀ ਬੈਨ ਕਰੋ। ਜਦੋਂ ਉਹਨਾਂ ਮੁਲਕਾਂ ਨੇ ਫਾਈਲਾਂ ਦੇਖੀਆਂ ਵੀ ਇਹ ਤਾਂ ਕੋਈ ਕ੍ਰਾਈਮ ਹੈ ਹੀ ਨਹੀਂਗਾ, ਵੋਟਾਂ ਪਾਉਣੀਆਂ ਇਹ ਕੋਈ ਕ੍ਰਾਈਮ ਨਹੀਂਗਾ, ਵੋਟਾਂ ਤਾਂ ਸਾਰੀ ਦੁਨੀਆ ਪਵਾ ਰਹੀ ਆ। ਸੋ ਉਹਨਾਂ ਨੇ ਇਹ ਜਿੰਨੇ ਵੀ ਇਹ ਫਾਈਲਾਂ ਸੀ ਸਾਰੀਆਂ ਉਹਨਾਂ ਨੇ ਵਗਾ ਕੇ ਮਾਰੀਆਂ ਤੇ ਇਹ ਜਿੰਨਾ ਜਿਹੜੇ ਦਾਅਵੇ ਸੀ ਇਹਨਾਂ ਦੇ ਉਹ ਸਾਰੇ ਖਾਰਜ ਹੋਏ ਨੇ ਇੱਕ ਵਾਰ ਫਿਰ। ਤੇ ਦੂਸਰੇ ਪਾਸੇ ਜਿਹੜੀ ਕੈਲੀਫੋਰਨੀਆ ਦੇ ਵਿੱਚੋਂ ਬੜੀ ਵਧੀਆ ਖਬਰ ਇੱਕ ਆ ਰਹੀ ਹੈ। ਕੈਲੀਫੋਰਨੀਆ ਫ੍ਰਿਜ਼ਨੋ ਸ਼ਹਿਰ ਦੇ ਵਿੱਚ ਅਗਲੇ ਸਾਲ ਇੱਕ ਸਰਕਾਰੀ ਸਕੂਲ ਖੁੱਲ੍ਹਣ ਜਾ ਰਿਹਾ ਹੈ। ਸਰਕਾਰੀ ਸਕੂਲ ਤਾਂ ਖੁੱਲ੍ਹਦੇ ਆ, ਤੁਸੀਂ ਕਹੋਗੇ ਤੇ ਨਵੀਂ ਗੱਲ ਕੀ ਆ? ਨਵੀਂ ਗੱਲ ਇਹ ਆ ਕਿ ਸਰਕਾਰੀ ਸਕੂਲ ਦਾ ਨਾਂ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਰੱਖਿਆ ਗਿਆ। ਸਕੂਲ ਦਾ ਨਾਂ ਖਾਲੜਾ ਸਾਹਿਬ ਤੇ ਰੱਖਣਾ ਬੜੀ ਇੱਕ, ਦੇਖ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਜਿੱਥੇ ਸਾਨੂੰ ਅੱਤਵਾਦੀ ਤੇ ਹੋਰ ਪਤਾ ਨਹੀਂ ਕੀ ਕੀ ਸਾਡੇ ਨਾਵਾਂ ਨਾਲ ਜੋੜ ਕੇ ਭੰਡਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਦੁਨੀਆ ਸਾਨੂੰ ਕਿਸ ਅੱਖ ਦੇ ਨਾਲ ਦੇਖ ਰਹੀ ਹੈ। ਜਸਵੰਤ ਸਿੰਘ ਖਾਲੜਾ ਦਾ ਨਾਂ ਦੇ ਉੱਤੇ ਸਕੂਲ ਦਾ ਬਣਨਾ, ਜਦੋਂ ਇਹ ਸਕੂਲ ਦੇ ਨਾਂ ਜਦੋਂ ਰੱਖੇ ਜਾਂਦੇ ਨੇ, ਕਿਉਂਕਿ ਉਦੋਂ ਪਹਿਲਾਂ ਉੱਥੇ ਇੱਕ ਪਾਰਕ ਦਾ ਨਾਂ ਵੀ ਜਸਵੰਤ ਸਿੰਘ ਖਾਲੜਾ ਸਾਹਿਬ ਦੇ ਨਾਂ ਦੇ ਉੱਤੇ ਰੱਖਿਆ ਗਿਆ। ਜਦੋਂ ਬਿਲਡਿੰਗਾਂ ਦੇ, ਇਮਾਰਤਾਂ ਦੇ, ਸਕੂਲਾਂ ਦੇ ਨਾਂ ਜਦੋਂ ਇਹਨਾਂ ਸ਼ਖਸੀਅਤਾਂ ਦੇ ਨਾਂ ਦੇ ਉੱਤੇ ਰੱਖੇ ਜਾਂਦੇ ਆ ਤੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਉੱਤੇ ਰਿਸਰਚ ਕਰਦੀਆਂ ਵੀ ਕੌਣ ਸੀ ਇਹ।
ਤੇ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਸਕੂਲ ਦਾ ਨਾਂ ਰੱਖਿਆ ਜਾਣਾ, ਇਹਦੇ ਨਾਲ ਇੱਕ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਸਿੱਖਾਂ ਦੇ ਨਾਲ ਜੋ ਤੁਸੀਂ ਇਹਨਾਂ ਨੂੰ, ਕਿਉਂਕਿ ਖਾਲੜਾ ਸਾਹਿਬ ਨੂੰ ਵੀ ਤਾਂ ਸ਼ਹੀਦ ਕੀਤਾ ਗਿਆ ਸੀ ਨਾ, ਕਿਹਾ ਗਿਆ ਸੀ ਵੀ ਇਹ ਅੱਤਵਾਦੀ ਆ, ਇਹ ਕਹਿ ਕੇ ਸ਼ਹੀਦ ਕੀਤਾ ਗਿਆ, ਪਰ ਕਿਤੇ ਨਾ ਕਿਤੇ ਦੁਨੀਆ ਦੱਸ ਰਹੀ ਆ ਵੀ ਨਹੀਂ, ਸਿੱਖ ਅੱਤਵਾਦੀ ਨਹੀਂ, ਤੁਹਾਡੇ ਕਹਿਣ ਨਾਲ ਕੁਛ ਵੀ ਨਹੀਂ ਹੋਣ ਵਾਲਾ। ਤੇ ਦੂਜੇ ਪਾਸੇ ਇਸ ਆਰਟੀਕਲ ਦੇ ਵਿੱਚ ਨਾ ਤੁਸੀਂ, ਮੈਂ ਜਿਹੜੀ ਉੱਪਰ ਗੱਲ ਕਰਕੇ ਹਟਿਆ ਪੰਨੂ ਸਾਹਿਬ ਵਾਲਾ, ਇਹਦੇ ਵਿੱਚ ਇਹਨਾਂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ। ਕਹਿੰਦੇ ਬਈ ਸਿੱਖ ਫਾਰ ਜਸਟਿਸ ਆ ਜਿਹੜੀ ਝੂਠੇ ਕੇਸ ਸਾਡੇ ਬੰਦਿਆਂ ਦੇ ਪਾ ਰਹੀ ਆ। ਜਿਹੜਾ NSA India ਦਾ ਅਜੀਤ ਡੋਵਾਲ, ਉਹਦੇ ਉੱਤੇ ਝੂਠਾ ਕੇਸ ਪਾਤਾ ਜੀ, ਉਹ ਡਰਦਾ ਵਿਚਾਰਾ ਅਮਰੀਕਾ ਨਹੀਂ ਜਾਂਦਾ। ਆਪਣੇ ਮੋਦੀ ਸਾਹਿਬ ਨੇ ਅਗਲੇ ਮਹੀਨੇ ਜਾਣਾ ਹੈ, ਅਜੀਤ ਡੋਵਾਲ ਦੇ ਨਾਲ ਜਾਣ ਦੀ ਜਿਹੜੀ ਸੰਭਾਵਨਾ ਬੜੀ ਘੱਟ ਆ, ਕਿਉਂਕਿ ਉਹਦੇ ਉੱਤੇ ਸਿੱਖ ਫਾਰ ਜਸਟਿਸ ਨੇ ਕੇਸ ਪਾਇਆ ਹੋਇਆ। ਉਹ ਪਹਿਲਾਂ ਵੀ ਜਦੋਂ ਮੋਦੀ ਨੇ ਵਿਜ਼ਿਟ ਕੀਤਾ ਸੀ ਅਮਰੀਕਾ ਦੇ ਵਿੱਚ ਤੇ NSA Modi ਦੇ ਨਾਲ ਨਹੀਂ ਗਿਆ ਸੀ। ਸਮਿਤ ਗੋਇਲ, ਉਹਦੇ ਉੱਤੇ ਵੀ ਕੇਸ ਪਿਆ ਹੋਇਆ। ਸੋ ਭਾਰਤ ਦੇ ਵੱਲੋਂ ਕਹਿਣਾ ਕਿ ਝੂਠੇ ਕੇਸ ਨੇ। ਅਸੀਂ ਫੇਰ ਉਹਨਾਂ ਨੂੰ ਕਹਿੰਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਕਿ ਕੇਸ ਝੂਠੇ ਨੇ ਤਾਂ ਤੁਸੀਂ ਆਪਣੀਆਂ ਫਾਈਲਾਂ ਲੈ ਕੇ ਉੱਥੇ ਕੋਰਟ ਦੇ ਵਿੱਚ ਫੇਸ ਕਰੋ। ਜੇ ਝੂਠੇ ਨੇ ਕੇਸ ਤਾਂ ਤੁਹਾਨੂੰ ਘਬਰਾਉਣ ਦੀ, ਡਰਨ ਦੀ ਕੋਈ ਲੋੜ ਨਹੀਂ, ਤੁਸੀਂ ਜਾ ਕੇ ਇਹਨਾਂ ਨੂੰ ਫੇਸ ਕਰੋ। ਤੇ ਦੂਜੇ ਪਾਸੇ ਜਿਹੜੇ ਕੇਸ ਦੇਖੋ, ਇੱਕ ਪਾਸੇ ਕੇਸ ਆ ਜਿਹੜੇ ਪੰਨੂ ਸਾਹਿਬ ਦੇ ਉੱਤੇ ਪਾਏ ਜਾ ਰਹੇ ਨੇ, ਤਕਰੀਬਨ ਮੈਂ ਦੇਖ ਰਿਹਾ ਸੀ 122 ਕੇਸ ਜਿਹੜੇ ਉਹ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਪਾਏ ਗਏ ਨੇ ਤੇ ਜਿਨ੍ਹਾਂ ਨੂੰ ਦੁਨੀਆ ਮੰਨਦੀ ਨਹੀਂ ਗੀ। ਇਹ ਕੇਸਾਂ ਦੀਆਂ ਫਾਈਲਾਂ ਲੈ ਕੇ ਇਹ ਭੱਜੇ ਫਿਰਦੇ ਨੇ ਵੀ ਆਹ ਦੇਖੋ ਜੀ, ਇਹਨਾਂ ਨੇ ਆਹ ਕ੍ਰਾਈਮ ਕੀਤਾ। ਕ੍ਰਾਈਮ ਕੀ ਕੀਤਾ ਜੀ? ਇੱਥੇ ਜੀ ਝੰਡਾ ਚੜ੍ਹਾਉਣ ਦੀ ਕਾਲ ਦੇਤੀ। ਬਾਹਰਲੀਆਂ ਸਰਕਾਰਾਂ ਕਹਿੰਦੀਆਂ ਝੰਡਾ ਚੜ੍ਹਾਉਣਾ ਕੋਈ ਗਲਤ ਗੱਲ ਨਹੀਂ। ਆਹ ਦੇਖੋ ਜੀ, ਇੱਥੇ ਨਾ ਛਾਪਾ ਲਾਉਣ ਦੀ ਕਾਲ ਦੇਤੀ। ਬਾਹਰਲੀਆਂ ਸਰਕਾਰਾਂ ਕਹਿੰਦੀਆਂ ਜੀ ਛਾਪਾ ਲਾਉਣਾ ਕੋਈ ਗਲਤ ਗੱਲ ਨਹੀਂ। ਆਹ ਦੇਖੋ ਜੀ, ਸਾਡੇ ਫੌਜੀਆਂ ਨੂੰ ਇਹ ਉਕਸਾ ਰਿਹਾ ਹੈ, ਸਾਡੇ ਖਿਲਾਫ ਖੜ੍ਹੇ ਕਰ ਰਿਹਾ। ਉਹ ਕਹਿੰਦੇ ਜੀ ਲਿਆਓ ਸਬੂਤ ਕਿੱਥੇ ਆ? ਤੇ ਜਦੋਂ ਪੰਨੂ ਸਾਹਿਬ ਦੀ ਆਪਾਂ ਕਾਲ ਦੇਖਦੇ ਹਾਂ ਤਾਂ ਪੰਨੂ ਸਾਹਿਬ ਕਹਿੰਦੇ ਆ ਕਿ ਤੁਹਾਨੂੰ ਅਸੀਂ 5000 ਵੱਧ ਤਨਖਾਹ ਦੇਵਾਂਗੇ, ਤੁਸੀਂ ਰੈਫਰੈਂਡਮ ਦੀ ਗੱਲ ਕਰੋ, ਤੁਸੀਂ ਰੈਫਰੈਂਡਮ ਦਾ ਸਾਥ ਦਿਓ। ਭਾਰਤ ਵਾਲੇ ਕਹਿੰਦੇ ਆਹ ਦੇਖੋ ਜੀ, ਸਾਡੇ ਫੌਜੀਆਂ ਨੂੰ ਉਕਸਾਇਆ ਜਾ ਰਿਹਾ। ਉਹ ਕਹਿੰਦੇ ਇਹ ਤੁਹਾਡੇ ਫੌਜੀਆਂ ਨੂੰ ਕੋਈ ਹਥਿਆਰ ਚੱਕਣ ਨੂੰ ਤਾਂ ਨਹੀਂ ਕਹਿੰਦਾ, ਕਿਸੇ ਨੂੰ ਕੋਈ ਮਾਰਨ ਮਰਾਉਣ ਦੀ ਗੱਲ ਨਹੀਂ ਕਰ ਰਿਹਾ। ਉਹ ਸਿਰਫ ਇਹ ਕਹਿੰਦਾ ਵੀ ਤੁਸੀਂ ਰੈਫਰੈਂਡਮ ਦੀ ਗੱਲ ਕਰੋ, ਵੋਟਾਂ ਦੀ ਗੱਲ ਕਰੋ, ਤੇ ਵੋਟਾਂ ਪਾਉਣ ਦਾ ਹੱਕ ਸਾਰਿਆਂ ਨੂੰ ਆ, ਇਹਦੇ 'ਚ ਗਲਤ ਕੀ ਆ? ਸੋ ਦੁਨੀਆ ਇਹੋ ਜਿਹੇ ਫੇਕ ਜਿਹੜੇ ਕੇਸ ਬਣਾਏ ਜਾ ਰਹੇ ਨੇ, ਉਹਨਾਂ ਦੀ ਦੁਨੀਆ ਦੀਆਂ ਅਦਾਲਤਾਂ ਦੇ ਵਿੱਚ ਕਿਤੇ ਕੋਈ ਜਗ੍ਹਾ ਨਹੀਂ। ਸੋ ਇੱਕ ਰੈੱਡ ਲਾਈਨ ਹੁੰਦੀ ਆ, ਜਦੋਂ ਕੋਈ ਵੀ ਉਸ ਰੈੱਡ ਲਾਈਨ ਨੂੰ ਕ੍ਰਾਸ ਕਰਦਾ ਤੇ ਉਹਦੇ ਉੱਤੇ ਫਿਰ ਕਾਨੂੰਨੀ ਕਾਰਵਾਈ ਜ਼ਰੂਰ ਹੁੰਦੀ ਆ, ਕੋਈ ਵੱਡਾ ਛੋਟਾ ਨਹੀਂ ਦੇਖਿਆ ਜਾਂਦਾ। ਸੋ ਆਪਣੀ ਗੱਲ ਪੀਸਫੁਲ ਤਰੀਕੇ ਦੇ ਨਾਲ ਰੱਖਣ ਦਾ ਹਰ ਕਿਸੇ ਨੂੰ ਹੱਕ ਆ, ਸਿੱਖਾਂ ਨੂੰ ਵੀ ਹੱਕ ਆ। ਸੋ ਇਹ ਦੁਨੀਆ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਘਟਨਾਵਾਂ ਸੀ। ਸੋ ਆਪਣਾ ਸਮਾਂ ਜਿਹੜਾ ਇਦੋਂ ਖਬਰਾਂ ਹੋਰ ਵੀ ਸੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੋ ਅਗਲੇ ਹਫਤੇ ਫਿਰ ਤੁਹਾਡੇ ਰੂਬਰੂ ਨਵੀਆਂ ਖਬਰਾਂ, ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।